ਅੱਜ ਆਪਾਂ ਸਾਰੇ ਬੱਬਾ タルਜੀ ਦੇ ਸਤਾਨ ਦੇ ਉੱਤੇ ਹਾਜ਼ਰੀ ਭਰ ਰਹੇ ਆਂ ਸ੍ਰੀ ਧੰਦੀ ਦੇਣ ਨੂੰ ਸਾਡੇ ਅਫਤਾਰ ਸਿੰਘ ਖੰਡਾ ਜਿਨ੍ਹਾਂ ਨੂੰ ਬੜੀ ਸਾਜਿਸ਼ ਦੇ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਬਰਮਿੰਘਮ ਸ਼ਹਿਰ ਦੇ ਵਿੱਚ ਇੰਡੀਆ ਦੀ ਤੇ ਰੂਸ ਦੀ ਗੱਲ ਇੱਕੋ ਹੀ ਹੈ ਰੂਸ ਦੇ ਵਿੱਚ ਜਦੋਂ ਯੂਰੇਨੀਅਮ ਨੂੰ ਰਫਾਈਨ ਕੀਤਾ ਜਾਂਦਾ ਹੈ ਉਹਦੇ ਵਿੱਚੋਂ ਇੱਕ ਹੋਰ ਚੀਜ਼ ਨਿਕਲਦੀ ਹੈ ਜਿਹਨੂੰ ਪਲਿਨੀਅਮ ਕਹਿੰਦੇ ਆ ਤੇ ਪਲਿਨੀਅਮ ਇੱਕ ਬਹੁਤ ਜ਼ਰੀਲਾ ਜ਼ਹਿਰ ਹੈ ਜੀਦਾ ਪਤਾ ਨਹੀਂ ਲੱਗਦਾ ਤੇ ਕਿਉਂ ਕਰਕੇ ਰੋਜ਼ ਤੇ ਇੰਡੀਆ ਦੀ ਇੱਕ ਗੱਲ ਹੈ ਖੁਫੀ ਏਜੰਸੀਆਂ ਦੀ ਸਾਨੂੰ ਹਮੇਸ਼ਾ ਸ਼ੱਕ ਰਿਹਾ ਹੈ ਕਿ ਪਲਨੀਅਮ ਦੇ ਕੇ ਭਾਈ ਖੰਡਾ ਸਿੰਘ ਨੂੰ ਸ਼ਹੀਦ ਕੀਤਾ ਗਿਆ ਸਾਨੂੰ ਬੜਾ ਅਫਸੋਸ ਹੈ ਕੱਲੀ ਉਹਨਾਂ ਦੀ ਮਾਤਾ ਹੈ ਕੱਲੀ ਭੈਣ ਹੈ ਪਰ ਸਾਰੀ ਕੌਮ ਉਹਨਾਂ ਨਾਲ ਖੜੀ ਹੈ ਇਹ ਖੁਬਸੂਰਤੀ ਹੈ ਕੌਮ ਦੀ ਔਰ ਸਾਨੂੰ ਦੁੱਖ ਹੈ ਜਿੱਥੇ ਪਾਈ ਹਰਜਿੰਦਰ ਸਿੰਘ ਨਿੱਜੜ ਨੂੰ ਹਰਦੀਪ ਸਿੰਘ ਨਿੱਜੜ ਨੂੰ ਸ਼ਹੀਦ ਕੀਤਾ ਉੱਥੇ ਹੀ ਕੈਨੇਡਾ ਦੇ ਵਿੱਚ ਰਿਪੂ ਦਮਨ ਸਿੰਘ ਮਾਲਕ ਨੂੰ ਤੇ ਮੋਕੇ ਦੇ ਨੌਜਵਾਨ ਸੁਖਦੂਲ ਸਿੰਘ ਨੂੰ ਕਤਲ ਕੀਤਾ ਗਿਆ ਕੈਨੇਡਾ ਦੀ ਹਕੂਮਤ ਨੇ ਇਹ ਛੋਟੀ ਗੱਲ ਨਹੀਂ ਸਮਝੀ ਪ੍ਰਾਈਮ ਮਿਨਿਸਟਰ ਟਰੂਡੋ ਸਾਹਿਬ ਨੇ ਆਪਣੀ ਖਾਸ ਪਾਰਲੀਮੈਂਟ ਬੁਲਾਈ ਤੇ ਉੱਥੇ ਕਿਹਾ ਕਿ ਇੰਡੀਆ ਦੀਆਂ ਏਜੰਸੀਆਂ ਨੇ ਇਹ ਸਾਡੇ ਕੈਨੇਡੀਅਨ ਸਿੱਖ ਸ਼ਹੀਦ ਕੀਤੇ ਗਏ ਆ ਸੋ ਸਾਧ ਸੰਗਤ ਜੀ ਇੱਕ ਕਤਾਰ ਲੰਬੀ ਹੋ ਰਹੀ ਹੈ ਕਿਉਂਕਿ ਖਾਸਤੇ ਮੋਦੀ ਨੇ ਕਿਹਾ ਰਿਕਾਰਡ ਦੇ ਉੱਤੇ ਹੈ ਕਿ ਹੁਣ ਸਾਡਾ ਮੂਲਖ ਇੰਡੀਆ ਜਿਹੜੇ ਸਿੱਖ ਆਜ਼ਾਦੀ ਮੰਗਦੇ ਐ ਉਹਨਾਂ ਦੀਆਂ ਸ਼ਿਕਾਇਤਾਂ ਨਹੀਂ ਭੇਜਦੇ ਜਿੱਥੇ ਉਹ ਚਲੇ ਜਾਣ ਅਸੀਂ ਹੁਣ ਉਹਨਾਂ ਦਾ ਹਿਸਾਬ ਕਿਤਾਬ ਖੁਦ ਕਰ ਦੇਈਦਾ ਸੋ ਮੇਰਾ ਕਹਿਣ ਦਾ ਮਤਲਬ ਹੈ ਜੇ ਇਸ ਤਰ੍ਹਾਂ ਪਾਈ ਅਫਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ ਗਿਆ ਨਿੱਜਰ ਤੇ ਮਲਕ ਸਾਬ ਨੂੰ ਸ਼ਬਦੂਲ ਸਿੰਘ ਨੂੰ ਤਿੰਨ ਰਤ ਵਿੱਚ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਤੇ ਲਖਵੀਰ ਸਿੰਘ ਰੋਡੇ ਨੂੰ ਕਤਲ ਕਰਾਇਆ ਮੋਦੀ ਸਰਕਾਰ ਨੇ ਔਰ ਸਾਡੇ ਹਰਿਆਣੇ ਦੇ ਵਿੱਚ ਭਾਈ ਦੀਪ ਸਿੰਘ ਸਿੱਧੂ ਨੂੰ ਤੇ ਸਾਡੇ ਪੰਜਾਬ ਦੇ ਵਿੱਚ ਮੂਸੇਬਾਲ ਨੂੰ ਇਹ ਬੜੇ سنگੀਨ ਜੁਰਮ ਨੇ ਔਰ ਹਿੰਦ ਦੀ ਹਕੂਮਤ ਨੇ ਯਤਨ ਕੀਤੇ ਹੈ ਕਿ ਅਮਰੀਕਾ ਦੇ ਵਿੱਚ ਅਸੀਂ ਪੰਨੂ ਨੂੰ ਵੀ ਸ਼ਹੀਦ ਕਰ ਦਈਏ ਪਰ ਅਮਰੀਕਾ ਦੀ ਖੁਫੀਆ ਏਜੰਸੀ ਇੰਨੀ ਤੇਜ਼ ਸੀ ਉਹਨਾਂ ਨੇ ਸਾਰੀਆਂ ਚੀਜ਼ਾਂ ਰਿਕਾਰਡ ਕਰ ਲਈਆਂ ਜਿੱਥੋਂ ਰੋ ਦੇ ਦਫ਼ਤਰਾਂ ਦੇ ਵਿੱਚੋਂ ਐਨਐਸਏ ਡੋਇਲ ਦੇ ਦਫ਼ਤਰ ਦੇ ਵਿੱਚੋਂ ਇਹ ਸਾਰੀਆਂ ਸਾਜ਼ਿਸ਼ਾਂ ਹੋਈਆਂ ਹਨਗੀਆਂ ਇਹਦੇ ਵਿੱਚ ਦੋਸ਼ੀ ਨરેન્દ્ર મોદી ਨੇ ਅਮਿਤ ਸ਼ਾਏ ਜੈ ਸ਼ੰਕਰ ਐ ਅਜੀਤ ਗੋਇਲ ਐ ਸਮਿਤ ਗੋਇਲ ਸਾਬਕਾ ਰੋਜ਼ਾ ਮੁਖੀ ਤੇ ਮੌਜੂਦਾ ਰੋਜ਼ਾ ਮੁਖੀ ਉਹ ਵੀ ਸਾਰੇ ਇਹਦੇ ਵਿੱਚ ਹਾਜ਼ਰ ਨੇ ਤੁਹਾਨੂੰ ਪਤਾ ਹੈ ਕਿ ਸਾਡੀ ਕੌਮ ਦੇ ਕੋਲੇ ਹਰਮੇਸ਼ਾ ਰਾਜ ਗੱਦੀ ਨਹੀਂ ਰਹਿੰਦੀ ਪਰ ਜੇ ਰਾਜ ਗੱਦੀ ਨਹੀਂ ਰਹਿੰਦੀ ਸਿੱਖ ਕੌਮ ਨੂੰ ਆਪਣੇ ਵਿੱਚੋ ਹੀ ਕੋਈ ਨਾ ਕੋਈ ਚੀਜ਼ ਉਤਪੰਨ ਹੁੰਦੀ ਹੈ ਕਿ ਅਸੀਂ ਆਪਣੇ ਮਸਬਦਾ ਗੁਰੂ ਗ੍ਰੰਥ ਸਾਹਿਬ ਦਾ ਤੇ ਆਪਣੀ ਕੌਮ ਦਾ ਨੁਕਸਾਨ ਨਹੀਂ ਹੋਣ ਦੇਣਾ ਇੱਥੇ ਆਪਾਂ ਨੂੰ ਬਾਹਰ ਜਾਂਦੇ ਆਂ ਦੇਖਦੇ ਦਰਬਾਰ ਸਾਹਿਬ ਨੇ ਜਿੱਥੇ ਮਸਲੇ ਰੰਗੜ ਨੇ ਕਬਜ਼ਾ ਕੀਤਾ ਸੀ ਤੇ ਭਾਈ ਸੁਖਾ ਸਿੰਘ ਮਹਤਾਬ ਸਿੰਘ ਨੂੰ ਨਾ ਤੁਹਾਡੇ ਪੁਰਖਾਂ ਨੇ ਕਿਹਾ ਸੀ ਨਾ ਮੇਰੇ ਪੁਰਖਾਂ ਨੇ ਕਿਹਾ ਸੀ ਉਹਨਾਂ ਵਿੱਚੋਂ ਆਪ ਹੀ ਇੱਕ ਖਾਸ ਹੋਈ ਕਿਸ ਮੱッセ ਰੰਗੜ ਨੂੰ ਅਸੀਂ ਦਰਬਾਰ ਸਾਹਿਬ ਦਾ ਕਬਜ਼ਾ ਛਡਾ ਕੇ ਖਤਮ ਕਰਨਾ ਇਸੇ ਤਰ੍ਹਾਂ ਭਾਈ ਸਿੱਖੋ ਤੁਹਾਨੂੰ ਸਾਰਾ ਪਤਾ ਹੈ ਬਾਕੀ ਕਹਿਣ ਦੀ ਲੋੜ ਨਹੀਂ ਹੈ ਪਰ ਜਿਹੜੇ ਇਹ ਦੋਸ਼ੀ ਹੈ ਅੱਜ ਇਟਲੀ ਦੇ ਵਿੱਚ ਪ੍ਰਾਈਮ ਮਿਨਿਸਟਰ ਕੈਨੇਡਾ ਝੂਝ ਜਨਾਂ ਮੋਦੀ ਹੱਥ ਮਿਲਾ ਰਹੇ ਐ ਔਰ ਮੇਰਾ ਮਾਤਰਬ ਹੈ ਕਿਸ ਢੰਗ ਦੇ ਨਾਲ ਟਰੂਡੋ ਸਾਹਿਬ ਨੇ ਆਪਣਾ ਹੱਥ ਅੱਗੇ ਕੀਤਾ ਜਿਸ ਸ਼ਖਸ ਦੇ ਹੱਥਾਂ ਨੂੰ ਸਿੱਖਾਂ ਦਾ ਲੋ ਲੱਗਿਆ ਹੋਇਆ ਸੋ ਇਹ ਛੋਟੀ ਗੱਲ ਨਹੀਂ ਹੈ ਸਾਡੇ ਕੋਲੇ ਕੋਈ ਫੌਜ ਨਹੀਂ ਹੈ ਸਾਡੇ ਕੋਲ ਕੋਈ ਖੂਫੀ ਏਜੰਸੀ ਨਹੀਂ ਹੈ ਪਰ ਗੁਰੂ ਮਹਾਰਜ ਦੀ ਕਿਰਪਾ ਹੈ ਕਿ ਸਾਡੇ ਵਿੱਚੋਂ ਹੀ ਇੱਕ ਬਾਜ਼ ਉਤਪਨ ਹੁੰਦੀ ਹੈ ਕਿ ਅਸੀਂ ਜ਼ਾਲਮ ਨੂੰ ਬਖਸ਼ਣਾ ਨਹੀਂ ਹੈ ਸੋ ਮੋਦੀ ਸਾਹਿਬ ਦੀ ਸਰਕਾਰ ਬੀਜੇਪੀ ਆਰਐਸਐਸ ਨੇ ਪਹਿਲਾਂ ਕਾਂਗਰਸ ਨੇ ਸਿੱਖ ਕੌਮ ਦੇ ਨਾਲ ਵਾਅਦੇ ਕੀਤੇ ਸੀਗੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਪਾਸ ਅਸੀਂ ਅਰਦਾਸ ਕਰਦੇ ਆਂ ਕਿ ਇਹ ਜਿਹੜੇ ਜ਼ਾਲਮਾਂ ਨੇ ਬੇਗਨਾਹ ਸਿੱਖ ਸ਼ਹੀਦ ਕੀਤੇ ਐ ਇਹਨਾਂ ਨੂੰ ਤੁਸੀਂ ਸਾਮ ਲੈਣਾ ਔਰ ਸਿੱਖਾਂ ਦਾ ਜਿਹੜਾ ਸਿਰ ਹੈ ਧੌਣ ਹੈ ਉੱਚੀ ਰੱਖਣੀ ਐ ਛਾਤੀ ਵੱਡੀ ਰੱਖਣੀ ਐ ਔਰ ਹਮੇਸ਼ਾ ਬਗੈਰ ਸਟ੍ਰੇਟ ਤੋਂ ਜੇ ਸਾਨੂੰ ਤੁਸੀਂ ਬਣਾਇਆ ਤਾਂ ਅਸੀਂ ਆਪਣੀ ਰਵਾਇਤ ਅਨਸਾਰ ਆਪਣੇ ਕੰਮ ਕਰਦੇ ਰਹੀਏ ਔਰ ਸਿੱਖ ਕੌਮ ਦੇ ਵਿੱਚ ਕਦੇ ਵੀ ਨਿਮੋਸ਼ੀ ਨਾ ਆਉਣ ਦੀਏ ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਜੀ ਤੋਂ ਅਗੇ ਮੰਗਦਾ ਤੇ ਐਸਪੀਸੀ ਦੇ ਪ੍ਰਧਾਨ ਸਾਹਿਬ ਨੂੰ ਕਹਿੰਦਾ ਕਿ ਭਾਈ ਅਫਤਾਰ ਸਿੰਘ ਦਾ ਤੇ ਨਿੱਜਤ ਜੀ ਦਾ ਜਿਹੜੇ ਤਸਵੀਰਾਂ ਹੈਗੀਆਂ ਅਜੈਪੁਰ ਕਰ ਦੇ ਵਿੱਚ ਰੱਖੀਆਂ ਜਾਣ ਸੰਤ ਜਨੈਲ ਸਿੰਘ ਫਿਰਨਾਵਾਲੇ ਸ੍ਰੀ ਅਕਾਲ ਦੇ ਨਾਲ ਅਸੀਂ ਸਾਰੇ ਚੱਲੇ ਆਂ ਔਰ ਅਸ ਕਰਦੇ ਆਂ ਕਿ ਉਹਨਾਂ ਨੇ ਆਖਰੀ ਸ਼ਬਦ ਕਹੇ ਸੀਗੇ ਕਿ ਜਦੋਂ ਹਿੰਦੂ ਦੀ ਹਕੂਮਤ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਲਿਆਉਣਗੀਆਂ ਤਾਂ ਖਾਲਸਾ ਦਾ ਨਹੀਂ ਪੱਥਰ ਠੇਜਊਗਾ ਅਸੀਂ ਤਾਂ ਇਸੀ ਮੰਨਦੇ ਆਂ ਕਿ ਨਹੀਂ ਮੰਨਦੇ ਉਹਨਾਂ ਨੂੰ ਵੀ ਅਸੀਂ ਇੱਜ਼ਤ ਦਿੰਦੇ ਆਂ ਮਾਣ ਦਿੰਦੇ ਆਂ ਪਰ ਜਿੰਨਾ ਚਿਰ ਖਾਲਸਾ ਆਪਣਾ ਦੇਸ਼ ਨਹੀਂ ਬਣੂਗਾ ਇਹੋ ਜੇ ਬੇਵਕਤੀ ਸਾਡੀਆਂ ਸਿੱਧਾਂ ਹੁੰਦੀਆਂ ਰਹਿਣਗੀਆਂ ਔਰ ਸਿੱਖ ਚੜ੍ਹਦੀ ਕਲਾ 'ਚ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ